ਮਾਲਵਿੰਦਰ ਕੰਗ ਕਹਿੰਦੇ ਜੀ ਇਹ ਝੂਠ ਦੀ ਰਾਜਨੀਤੀ ਕਰਦੇ ਨੇ, ਕਿਤੇ ਫੋਟੋਆਂ ਲਾਈਆਂ ਸੀ। ਜਦੋਂ ਮੁੱਖ ਮੰਤਰੀ ਸਾਹਿਬ ਨੇ press conference ਕੀਤੀ ਤਾਂ ਉਹਨਾਂ ਨੇ ਤਿੰਨੇ ਝਾਕੀਆਂ ਦੀ ਇੱਕ ਫੋਟੋ ਦਿਖਾਈ। ਉਹ 'ਚ ਮਾਈ ਭਾਗੋ ਦੇ ਫਲਸਫੇ ਦੇ ਹਵਾਲੇ ਨਾਲ ਉਹ ਝਾਕੀ ਦੀ ਇੱਕ ਤਸਵੀਰ ਸੀ। ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਦੀ ਪ੍ਰਤੀਕ ਇੱਕ ਝਾਕੀ ਦੀ ਤਸਵੀਰ ਸੀ। ਪੰਜਾਬ ਦੇ ਆਜ਼ਾਦੀ ਘੁਲਾਟੀਏ, ਪੰਜਾਬ ਦੇ ਉਸ ਆਜ਼ਾਦੀ ਦੇ ਸੰਘਰਸ਼ ਪਾਏ ਸ਼ਹੀਦੀਆਂ ਦੇ ਯੋਗਦਾਨ ਨੂੰ ਉਹਨਾਂ ਦਾ ਪ੍ਰਗਟਾਵਾ ਕਰਦੀ ਇੱਕ ਝਾਕੀ ਦੀ ਫੋਟੋ ਸੀ। ਤਿੰਨ ਫੋਟੋਆਂ ਦਿਖਾਈਆਂ। ਹੁਣ ਜਿਸ ਦਿਸ਼ਾ ਚੋਂ, ਜਿਸ ਪਾਸਿਓਂ ਫੋਟੋਆਂ ਦਿਖਾਈਆਂ, ਉਸ ਚੋਂ ਕਿਤੇ ਵੀ ਭਗਵੰਤ ਮਾਨ ਜਾਂ ਕੇਜਰੀਵਾਲ ਦੀ ਫੋਟੋ ਤਾਂ ਨਜ਼ਰ ਨਹੀਂ ਆਈ। ਹਾਂ, ਜੇ ਸੱਜੇ ਦੀ ਬਜਾਏ ਖੱਬੇ ਲੱਗੀ ਹੋਵੇ, ਖੱਬੇ ਦੀ ਬਜਾਏ ਸੱਜੇ ਲੱਗੀ ਹੋਵੇ, ਪਿੱਛੇ ਲੱਗੀ ਹੋਵੇ, ਮੂਹਰੇ ਲੱਗੀ ਹੋਵੇ, ਨਹੀਂ ਦਿਖੀ ਭਾਈ, ਤਾਂ ਵੱਖਰੀ ਗੱਲ। ਪਰ ਜੇ ਨਹੀਂ ਲਾਈ ਤਾਂ ਕੰਗ ਸਾਹਿਬ ਤੁਸੀਂ ਚਾਰੇ ਪਾਸਿਓਂ ਦੀ ਫੋਟੋ ਦਿਖਾਉਂਦੇ। ਤੇ ਸੁਨੀਲ ਜਾਖੜ ਜੀ, ਜੇ ਫੋਟੋਆਂ ਲਾਈਆਂ ਭਗਵੰਤ ਮਾਨ ਤੇ ਕੇਜਰੀਵਾਲ ਨੇ, ਤਾਂ ਤੁਸੀਂ ਕਹਿਣ ਦੀ ਬਜਾਏ ਉਹ ਤਸਵੀਰ ਲੈ ਕੇ ਆਉਂਦੇ, ਤੁਸੀਂ press conference 'ਚ ਉਹ ਫੋਟੋ ਦਿਖਾਉਂਦੇ।